ਭਰ ਲਓ, ਭਰ ਲਓ, ਭਰ ਲਓ, ਬਾਲਟੀਆਂ ਭਰ ਭਰ ਕੇ ਦੁੱਧ ਦੀਆਂ ਭਰ ਲਓ। ਸੜਕ ਤੇ ਫੈਲ ਰਿਹਾ ਏ ਦੁੱਧ। ਕੈਂਟਰ ਦੁੱਧ ਨਾਲ ਭਰਿਆ ਸੀ, ਪਲਟ ਗਿਆ ਤੇ ਲੋਕ ਬਾਲਟੀਆਂ ਭਰ ਭਰ ਕੇ ਲੈ ਆਏ। ਜਿਸ ਰਾਹਗੀਰ ਦੀ ਵੀ ਨਿਗਾਹ ਪਈ, ਉਸਨੇ ਕੋਕ ਦੀਆਂ ਬੋਤਲਾਂ 'ਚ ਵੀ ਦੁੱਧ ਭਰਨਾ ਸ਼ੁਰੂ ਕਰ ਦਿੱਤਾ। ਕਈ ਲੋਕ ਤਾਂ ਇਹਨਾਂ ਨੂੰ ਦੁੱਧ ਦੇ ਲੁਟੇਰੇ ਕਹਿ ਰਹੇ ਨੇ, ਪਰ ਹਕੀਕਤ ਤਾਂ ਇਹ ਹੈ ਕਿ ਦੁੱਧ ਤਾਂ ਵੈਸੇ ਵੀ ਜ਼ਮੀਨ ਦੇ ਉੱਤੇ ਡੁੱਲ ਰਿਹਾ ਸੀ। ਜੇ ਕਿਸੇ ਦੇ ਢਿੱਡ 'ਚ ਪੈ ਜਾਵੇ ਤਾਂ ਫਿਰ ਕੀ ਮਾੜੀ ਗੱਲ ਹੈ। ਇਹ ਤਸਵੀਰਾਂ ਨੇ ਜਲੰਧਰ ਦੀਆਂ। ਹੁਣ ਤੁਸੀਂ ਵੀ ਹੈਰਾਨ ਹੋ ਰਹੇ ਹੋਵੋਗੇ ਕਿ ਆਖਰਕਾਰ ਇਸ ਕੈਂਟਰ 'ਚੋਂ ਦੁੱਧ ਕਿਉਂ ਵਹਿ ਰਿਹਾ ਹੈ, ਕਿਉਂ ਲੋਕ ਬਾਲਟੀਆਂ ਡਰੰਮ ਭਰ ਭਰ ਕੇ ਲੈ ਕੇ ਜਾ ਰਹੇ ਨੇ। ਜਿਸ ਦੇ ਹੱਥ 'ਚ ਜੋ ਕੁਝ ਆਇਆ, ਉਹ ਆਸ-ਪਾਸ ਤੋਂ ਉਹੀ ਚੱਕ ਕੇ ਲੈ ਆਇਆ ਦੁੱਧ ਭਰਨ ਨੂੰ। ਮੌਕੇ ਤੇ ਪੁਲਿਸ ਖੜ੍ਹੀ ਸੀ ਤੇ ਪੁਲਿਸ ਵੇਖੋ ਕਿਸ ਤਰੀਕੇ ਨਾਲ ਇਹਨਾਂ ਨੂੰ ਰੋਕ ਰਹੀ ਸੀ, ਪਰ ਲੋਕ ਵੀ ਕਿੱਥੇ ਰੁਕਦੇ ਨੇ, ਕਿਉਂਕਿ ਉਹਨਾਂ ਨੂੰ ਦਿਖ ਰਿਹਾ ਸੀ ਦੁੱਧ ਵੈਸੇ ਵੀ ਜ਼ਮੀਨ ਤੇ ਵਹਿ ਰਿਹਾ ਸੀ ਤੇ ਜੇ ਕਿਸੇ ਦੇ ਢਿੱਡ 'ਚ ਪੈ ਜਾਵੇ, ਕਿਸੇ ਗਰੀਬ ਦੀ ਮਦਦ ਹੋ ਜਾਵੇ, ਤਾਂ ਫਿਰ ਕੀ ਨੁਕਸਾਨ ਹੈ। ਦਰਅਸਲ ਇਹ ਇੱਕ ਹਾਦਸਾ ਹੋਇਆ ਹੈ। ਤੁਸੀਂ ਦੇਖ ਰਹੇ ਹੋ, ਇੱਕ ਕੈਂਟਰ 'ਚੋਂ ਦੁੱਧ ਵਹਿ ਰਿਹਾ ਹੈ, ਬਰਬਾਦ ਹੋ ਰਿਹਾ ਹੈ, ਜ਼ਮੀਨ ਤੇ ਡੁੱਲ ਰਿਹਾ ਹੈ, ਹਾਈਵੇ ਤੇ ਦੂਰ ਦੂਰ ਤੱਕ ਦੁੱਧ ਹੋ ਗਿਆ ਹੈ। ਪਰ ਆਖਰਕਾਰ ਜਦੋਂ ਲੋਕਾਂ ਨੇ ਦੁੱਧ ਵਹਿੰਦਾ ਦੇਖਿਆ ਤੇ ਉਹ ਬਾਲਟੀਆਂ, ਮੱਗੇ, ਬੋਤਲਾਂ, ਜੋ ਕੁਝ ਕਿਸੇ ਦੇ ਹੱਥ 'ਚ ਆਇਆ, ਲੈ ਕੇ ਪਹੁੰਚ ਗਏ ਦੁੱਧ ਨੂੰ ਭਰਨ ਲਈ, ਤਾਂ ਕਿ ਉਹਨਾਂ ਦੇ ਕੰਮ ਆ ਜਾਏ। ਹਾਲਾਂਕਿ ਪੁਲਿਸ ਮੌਕੇ ਤੇ ਮੌਜੂਦ ਸੀ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕਰਦੀ ਦਿਖਾਈ ਦਿੱਤੀ, ਪਰ ਲੋਕ ਕਿੱਥੇ ਮੁੜਦੇ ਨੇ? ਔਰ ਲੋਕਾਂ ਨੂੰ ਸਾਫ਼ ਦਿਖ ਰਿਹਾ ਸੀ ਕਿ ਦੁੱਧ ਬਰਬਾਦ ਹੋ ਰਿਹਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਰਕਾਰ ਇਹ ਕੈਂਟਰ ਪਲਟਿਆ ਤੇ ਪਲਟਿਆ ਕਿਵੇਂ। ਦਰਅਸਲ ਫਿਲੌਰ ਦੇ ਕੋਲ ਇਹ ਦੁੱਧ ਦਾ ਭਰਿਆ ਕੈਂਟਰ ਇੱਕ ਬਾਈਕ ਅੱਗੇ ਆਉਣ ਦੇ ਨਾਲ ਪਲਟ ਗਿਆ। ਪਲਟਦੇ ਸਾਰ ਹੀ ਦੁੱਧ ਵਹਿਣਾ ਸ਼ੁਰੂ ਹੋ ਗਿਆ। ਦੱਸਿਆ ਜਾ ਰਿਹਾ ਹੈ ਕੈਂਟਰ ਦਾ ਡਰਾਈਵਰ ਇਸ ਹਾਦਸੇ 'ਚ ਜ਼ਖਮੀ ਹੋਇਆ ਹੈ, ਉਸ ਨੂੰ ਹਸਪਤਾਲ ਵੀ ਦਾਖਲ ਕਰਵਾਇਆ ਗਿਆ ਹੈ। ਇਹ ਦੁੱਧ ਦਾ ਭਰਿਆ ਕੈਂਟਰ ਬਟਾਲੇ ਤੋਂ ਰਵਾਨਾ ਹੋਇਆ ਸੀ ਤੇ ਜਿਉਂ ਹੀ ਫਿਲੌਰ ਟੱਪਿਆ ਤੇ ਗੁਰਾਇਆ ਦੇ ਵਿੱਚ ਐਂਟਰ ਕੀਤਾ, ਹਾਈਵੇ ਦੇ ਉੱਤੇ ਇੱਕ ਬਾਈਕ ਅੱਗੇ ਆ ਗਈ ਤੇ ਬਸ ਫੇਰ ਕੀ ਸੀ, ਕੈਂਟਰ ਪਲਟ ਗਿਆ। ਪਲਟਦੇ ਸਾਰ ਹੀ ਦੁੱਧ ਦੀ ਬਰਬਾਦੀ ਸ਼ੁਰੂ ਹੋ ਗਈ ਤੇ ਲੋਕਾਂ ਨੇ ਦੁੱਧ ਆਪਣੇ ਆਪਣੇ ਭਾਂਡਿਆਂ 'ਚ ਭਰਨਾ ਸ਼ੁਰੂ ਕਰ ਦਿੱਤਾ। ਇੱਥੋਂ ਤੱਕ ਕਿ ਰਾਹਗੀਰਾਂ ਦੀ ਨਿਗਾਹ ਪਈ, ਉਹ ਵੀ ਰੁਕ ਰੁਕ ਕੇ ਦੁੱਧ ਭਰਦੇ ਦਿਖਾਈ ਦਿੱਤੇ। ਫਿਲਹਾਲ ਮਹਿਲਾਵਾਂ ਵੀ ਪਿੱਛੇ ਨਹੀਂ ਰਹੀਆਂ, ਕਿਉਂਕਿ ਜਿਸ ਦੇ ਹੱਥ 'ਚ ਜੋ ਕੁਛ ਆਇਆ, ਜਿਹੜਾ ਭਾਂਡਾ ਲੱਭਿਆ, ਉਹਨਾਂ ਨੇ ਦੁੱਧ ਭਰ ਲਿਆ ਹੈ। ਹੁਣ ਕੋਈ ਇਹਨਾਂ ਨੂੰ ਮਾੜਾ ਕਹਵੇ ਜਾਂ ਫਿਰ ਕੋਈ ਚੰਗਾ, ਪਰ ਦੁੱਧ ਤਾਂ ਬਰਬਾਦ ਹੀ ਹੋਣਾ ਸੀ। ਤੁਸੀਂ ਆਪ ਹੀ ਦੇਖ ਸਕਦੇ ਹੋ ਇਹਨਾਂ ਤਸਵੀਰਾਂ 'ਚ ਕਿਵੇਂ ਹਾਦਸੇ ਦੇ ਨਾਲ ਕਿਸੇ ਦਾ ਨੁਕਸਾਨ ਹੋਇਆ ਤੇ ਕਿਸੇ ਨੂੰ ਲੱਗ ਗਈਆਂ ਨੇ ਮੌਜਾਂ। DAINIKMAIL PUNJABI TV ਦੇ ਲਈ ਜਤਿੰਦਰਪਾਲ ਕਲੇਰ ਦੀ ਰਿਪੋਰਟ।